ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਵੱਲੋਂ ਸਾਡੀ ਵੀਡੀਓਜ਼ ਨੂੰ ਬੜਾ ਪਿਆਰ ਦਿੱਤਾ ਜਾ ਰਿਹਾ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਇਸ ਕਰਕੇ ਬੈਲ ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਨਵੀਆਂ ਵੀਡੀਓਜ਼ ਦੀ ਅਪਡੇਟ ਆਪ ਜੀ ਨੂੰ ਪ੍ਰਾਪਤ ਹੋ ਜਾਣਗੀਆਂ। ਆਓ, ਬੜਾ ਹੀ ਪਿਆਰਾ ਸ਼ਬਦ, ਬੜੀ ਪਿਆਰੀ ਰੀਤ, ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਖਾਲਸਾ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਵੱਲੋਂ ਗਾਇਨ ਕੀਤਾ ਹੋਇਆ ਸ਼ਬਦ ਪਹਿਲਾਂ ਦੂਸਰੇ ਕਾਲੇ ਤੇ ਗਾਇਨ ਕਰਦੇ ਹਾਂ, ਉਪਰੰਤ ਭੈਣਾਂ ਤੇ ਵੀਰਾਂ ਦੋਵਾਂ ਸਕੇਲਾਂ ਤੋਂ ਆਪਾਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਚਲੰਤ ਕਹਿਰਵੇ ਦੇ ਵਿੱਚ ਇਹ ਸ਼ਬਦ ਹੈ, ਅੰਤ ਤੱਕ ਦੇਖੋਗੇ ਤੇ ਆਪ ਜੀ ਨੂੰ ਕੱਲੀ ਕੱਲੀ ਚੀਜ਼ ਦਾ ਬੜੇ ਧਿਆਨ ਨਾਲ ਪਤਾ ਲੱਗੇਗਾ। ਆਓ ਪਹਿਲਾਂ ਆਪਾਂ ਗਾਇਨ ਕਰਦੇ ਹਾਂ, ਉਪਰੰਤ ਸਿੱਖਦੇ ਹਾਂ ਜੀ।
ਬਿਪਤ ਪਰੀ ਸਭ ਹੀ ਸੰਗ ਛਾਡਤ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇੜੇ, ਕੋ ਨ ਆਵਤ ਨੇੜੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇੜੇ, ਕੋ ਨ ਆਵਤ ਨੇੜੇ। ਸੁਖ ਮੈਂ ਆਨ ਵਕਤ ਮਿਲ ਬੈਠਤ, ਰਹਤ ਚਹੂੰ ਤਿਸ ਘੇਰੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇੜੇ, ਕੋ ਨ ਆਵਤ ਨੇੜੇ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਜਾਨ ਲੇਹੋ ਮਨ ਮਾਹੀ। ਆਪਣੇ ਸੁਖ ਸਿਉ ਹੀ ਜਗ ਪੰਧਿਓ, ਕੋ ਕਾਹੂ ਕੋ ਨਾਹੀ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇੜੇ, ਕੋ ਨ ਆਵਤ ਨੇੜੇ। ਘਰ ਕੀ ਲਾਜ ਬਹੁਤ ਹਿਤ ਜਾ ਸਿਉ, ਸਦਾ ਰਹੈ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਬਿਪਤ ਪਰੀ ਸਭ ਹੀ ਸੰਗ ਛਾਡਤ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇੜੇ, ਕੋ ਨ ਆਵਤ ਨੇੜੇ। ਇਹ ਬਿਧ ਕੋ ਬਿਉ ਹਰ ਬਨਿਓ ਕੇ, ਜਾ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨਾ ਆਇਓ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇੜੇ, ਕੋ ਨ ਆਵਤ ਨੇੜੇ, ਕੋ ਨ ਆਵਤ ਨੇੜੇ, ਕੋ ਨ ਆਵਤ ਨੇੜੇ।
ਆਓ ਜੀ, ਹੁਣ ਬੜੇ ਧਿਆਨ ਨਾਲ ਦੂਸਰੇ ਕਾਲੇ ਤੋਂ ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਾਂਗੇ।
ਬਿਪਤ ਪਰੀ, ਬਿਪਤ ਪਰੀ, ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ, ਕੋ ਨ ਆਵਤ ਨੇਰੇ।
ਬਿਪ, ਇਹ ਪੀਸ ਸੀ ਜਿਹੜਾ ਪਿੱਛੇ ਸੀ।
ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ, ਕੋ ਨ ਆਵਤ ਨੇਰੇ।
ਇਹ ਪੀਸ।
ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਕੇਰੇ।
ਪਹਿਲਾਂ ਸਿੰਪਲ ਬੋਲ ਸਕਦੇ, ਫਿਰ ਦੁਬਾਰਾ ਨੀਚੇ।
ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਕੇਰੇ, ਰਹਿ, ਰਹਿ, ਰਹਿ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ, ਕੋ ਨ ਆਵਤ ਨੇਰੇ।
ਅੰਤਰਾ।
ਪ੍ਰੀਤਮ ਜਾਨ ਲੇਹੋ ਮਨ ਮਾਹੀ, ਜਾਨ ਲੇਹੋ ਮਨ ਮਾਹੀ।
ਸੇਮ ਹੀ ਹੈ ਜੀ ਅਗਲੀ ਤੁਕ ਵੀ।
ਆਪਣੇ ਆਪਣੇ ਸੁਖ ਸਿਉ ਹੀ ਜਗ ਬਾਂਧਿਓ, ਕੋ ਕਾਹੂ ਕੋ ਨਾਹੀ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੇ, ਕੋ ਨ ਆਵਤ ਨੇਰੇ।
ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਦੇ ਹਾਂ, ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ।
ਬਿਪਤ ਪਰੀ, ਬਿਪਤ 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 ਪਰੀ, ਸਭ ਹੀ ਸੰਗ ਛਾਡਤ ਕੋਊ ਨ ਆਵਤ ਨੇਰੇ, ਕੋਊ ਨ ਆਵਤ ਨੇਰੇ।
ਪੀਸ।
ਬਿਪਤ ਪਰੀ, ਸਭ ਹੀ ਸੰਗ ਛਾਡਤ ਕੋਊ ਨ ਆਵਤ ਨੇਰੇ, ਕੋਊ ਨ ਆਵਤ ਨੇਰੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਹੂੰ ਦਿਸ ਘੇਰੈ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਹੂੰ ਦਿਸ ਘੇਰੈ। ਬਿਪਤ ਪਰੀ, ਸਭ ਹੀ ਸੰਗ ਛਾਡਤ ਕੋਊ ਨ ਆਵਤ ਨੇਰੇ, ਕੋਊ ਨ ਆਵਤ ਨੇਰੇ। ਪ੍ਰੀਤਮ ਜਾਨ ਲੇਖੋ ਮਨ ਮਾਹੀ, ਜਾਨ ਲੇਖੋ ਮਨ ਮਾਹੀ। ਆਪਣੇ ਸੁਖ ਸਿਉ ਹੀ ਜਗ ਬਾਂਧਿਓ, ਕੋ ਕਾਹੂ ਕੋ ਨਾਹੀ। ਬਿਪਤ ਪਰੀ।
ਅੱਗੇ ਆਪ ਜੀ ਸਥਾਈ ਪਹਿਲੇ ਵਾਂਗੂ ਹੀ ਕਰ ਸਕਦੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰੀ ਵੀਡੀਓ ਦੇਖਣ ਤੇ ਆਪ ਜੀ ਨੂੰ ਕੱਲੀ ਕੱਲੀ ਗੱਲ ਦਾ, ਪੀਸ ਦਾ ਵੀ ਪਤਾ ਲੱਗ ਜਾਂਦਾ, ਇਸ ਕਰਕੇ ਸਾਰੀ ਵੀਡੀਓ ਵੇਖਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਜਿਤਨੀਆਂ ਰਹਿੰਦੀਆਂ ਵੀ ਵੀਡੀਓਜ਼ ਨੇ ਆਪਾਂ ਹੌਲੀ ਹੌਲੀ ਸਾਰਿਆਂ ਦੀ ਡਿਮਾਂਡ ਦੇ ਮੁਤਾਬਕ ਅਪਲੋਡ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।